ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ YouTube channel sandhu badarpuria dairy farm ਵਿੱਚ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ, ਪਿੰਡ ਮਾਛੀਕੇ, ਜਿਹੜਾ ਖੇਮਕਰਨ ਦੇ ਨਜ਼ਦੀਕ ਪੈਂਦਾ, ਕਿਲੋ 1.5 ਕਿਲੋਮੀਟਰ ਖੇਮਕਰਨ ਬਾਰਡਰ ਤੋਂ ਹਟਵਾਂ ਏ। ਨਾਲ ਲੱਗਦੇ ਪਿੰਡ ਰਤੋਕੇ ਤੇ ਮਹਿਦੀਪੁਰ ਵੀ ਆ। ਠੀਕ ਆ ਜੀ। ਇਹ ਪਿੰਡ ਦੇ ਵਿੱਚ ਵਿਜ਼ਿਟ ਕੀਤੀ ਆ ਬਾਈ ਰਾਜਕੁਮਾਰ ਕੋਲ, ਰਾਜਪਾਲ ਸਿੰਘ ਕੋਲ, ਤੇ ਦੋ ਮੱਝਾਂ ਲੈ ਕੇ ਆਇਆ ਏ। ਇੱਕ ਬਿਲਕੁਲ ਹਾਜ਼ਰ ਜਿਹੜੀ ਮੱਝ ਸੂੰਦੀ ਪਈ ਆ, ਸੂਣ ਨੂੰ ਤਿਆਰ ਆ, ਰਾਤ ਤੀਕਰ ਤਕਰੀਬਨ ਸੂ ਪੂਗੀ। ਤੇ ਇੱਕ ਮੱਝ ਜਿਹੜੀ ਬਿਲਕੁਲ ਸਮਾਂ ਕੋਈ 15-20 ਦਿਨ ਦਾ ਦੱਸ ਰਿਹਾ ਆ, ਲੈਂਦੀ ਆ। ਠੀਕ ਹੈ ਜੀ। ਚੜ੍ਹਦੀ ਕਲਾ ਤੰਦਰੁਸਤੀ ਆ, ਜੋ ਇਸ ਚੈਨਲ ਦੇ ਨਾਲ ਜੁੜੇ ਆਸ ਕਰਦੇ ਆ। ਤੇ ਵਧੇਰੇ ਜਾਣਕਾਰੀ ਬਾਈ ਰਾਜ ਤੋਂ ਲੈ ਕੇ ਦਿੰਨੇ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਨਰਖ ਪਰਖ ਆਪਣੀ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਬਣਦਾ ਏ ਸਾਡੇ, ਕਿਉਂਕਿ ਸਾਡਾ ਫਰਜ਼ ਹੈ ਵੀਡੀਓ ਬਣਾਉਣਾ ਤੇ ਤੁਹਾਡਾ ਕੰਮ ਹੈ ਨਰਖ ਪਰਖ ਕਰਨਾ ਸੀ। ਠੀਕ ਹੈ ਜੀ। ਤੁਹਾਨੂੰ ਬੇਨਤੀ ਕਰਦੇ ਰਹਿੰਦੇ ਹਾਂ, ਆਪਣੀ ਕਿਤੋਂ ਵੀ ਖਰੀਦਦਾਰੀ ਕਰੋ। ਆਓ ਲਈਏ ਵਧੇਰੇ ਜਾਣਕਾਰੀ ਬਾਈ ਰਾਜ ਤੋਂ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਅੱਗੇ ਸ਼ੇਅਰ ਕਰਿਓ, ਕਿਉਂਕਿ ਹੋਰ ਕਿਸੇ ਵੀਰ ਦਾ ਫਾਇਦਾ ਹੋ ਜਾਂਦਾ। ਤੇ ਕਰਦੇ ਗੱਲਬਾਤ, ਦਿੰਦੇ ਤੁਹਾਨੂੰ ਡਿਟੇਲ, ਕਿੰਨਵਾਂ ਸੂਆ, ਕੀ ਮੁੱਲ ਵਾੜੀ। ਬਾਈ ਰਾਜ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ, ਚੜ੍ਹਦੀ ਕਲਾ?
ਠੀਕ ਠਾਕ, ਵਧੀਆ ਜੀ।
ਹੋਰ ਸੁਣਾਓ?
ਵਧੀਆ।
ਵਧੀਆ ਚਾਹੀਦੇ ਜੀ। ਤੇ ਇੱਕ ਨਾ ਆਪਣੇ ਭੈਣ ਭਰਾਵਾਂ ਨੂੰ ਐਡਰੈਸ ਦੱਸੀਏ, ਆਪਣੇ ਪਿੰਡ ਦਾ ਨਾਮ, ਜ਼ਿਲ੍ਹਾ।
ਪਿੰਡ ਮਾਛੀਕੇ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
8728055139।
ਠੀਕ ਹੈ ਜੀ। ਤੇ ਅੱਜ ਫਿਰ ਮੱਝ ਕਿੰਨੀਆਂ, ਦੋ ਆ?
ਹਾਂਜੀ, ਦੋ।
ਇਹ ਬਿਲਕੁਲ ਰੈਡੀ ਤਿਆਰ ਸੂਣ ਨੂੰ?
ਸੂਪੂ ਅੱਜ ਰਾਤ ਨੂੰ।
ਰਾਤ ਤੱਕ ਸੂ ਪੂਗੀ, ਬੌਲਾ ਬਾਂਜੂ ਚਮਚੇ ਵਾਲਾ ਹੈ।
ਹਾਂਜੀ, ਹਾਂਜੀ। ਉਹ ਲੈਂਦੀ ਹੈ ਜੀ 8 ਦਿਨ।
ਅੱਛਾ, ਉਹ 8 ਦਿਨ ਲੈ ਜੂਗੀ?
8 ਦਿਨ ਲੈ ਜੂਗੀ।
8-10 ਦਿਨ ਲੈ ਜੂਗੀ।
ਆ ਇੰਨੇ 8-10 ਦਿਨ ਸੂ ਪਊ।
ਠੀਕ ਆ। ਤੇ ਮੈਂਹ ਚੰਗੀ ਹੈ ਨਾ ਤੁਹਾਡੇ ਬਰੋਬਰ ਇਹਨੂੰ।
ਝੋਟੀ ਉਹ ਵੀ ਬਹੁਤ ਚੰਗੀ।
ਐਨੂੰ ਕਰਿਓ, ਹਮਾਈ ਨੂੰ ਛੇੜਿਓ। ਲਓ ਭਾਈ ਸੱਜਣੋ, ਮੱਝ ਕਿੰਨਵਾਂ ਸੂਆ ਬਾਈ ਰਾਜ?
ਤੀਜੇ ਸੂਏ ਸੂਣਾ।
ਤੀਜੇ ਸੂਏ ਸੂਣਾ ਤੇ ਜਿਵੇਂ ਨਾ ਗਾਈ ਨੂੰ ਬਲੈਡਰ ਆ ਰਾਜ ਕੁਮਾਰ। ਦੇਖੋ, ਲਓ ਜੀ, ਕਰਮਾਂ ਵਾਲੀ, ਕੱਲਾ ਕੱਲਾ ਬਟਨਾਂ ਵਾਲਾ ਚੱਡਾ ਏ ਤੇ ਬੰਬ ਪੀਸ ਸੱਜਣੋ, ਤੋਹਫਾ ਹੀ ਬਾਈ ਰਾਜ ਨੇ ਲਿਆਂਦਾ ਏ। ਚਲੋ ਅੱਗੇ ਵੀ ਮੈਂਹ ਬਾਈ ਰਾਜ ਨੇ ਪਾਈ ਪਹਿਲਣ ਝੋਟੀ, ਚੰਗੀ ਸੀ, ਉਹ ਵੀ ਵੱਡੀ ਸੀ, ਤੇ ਜਿਹੜੀ ਅੱਜ ਵਾਲੀ, ਅੱਜ ਵਾਲੀ ਉਦੋਂ ਵੀ ਸਿਰਾ ਹੀ ਕਰਦੀ ਆ, ਠੀਕ ਆ। ਕੱਢਦਾ ਤੇ ਬਾਈ ਕਹਿੰਦਾ ਮੈਂ ਇੱਕ ਅੱਧਾ ਹੀ ਨਗ ਆ, ਪਰ ਚੁਣ ਕੇ ਜੇ ਲਿਆਉਣਾ ਹੈ ਆਪਣੇ ਇਲਾਕੇ 'ਚੋਂ ਫਿਰ ਕੇ, ਠੀਕ ਆ ਨਾ। ਆਂਹਦਾ ਮੈਨੂੰ 200 ਦਾ ਤੇਲ ਮਚਾਉਣਾ ਵੱਧ ਕੇ ਚੰਗਾ ਏ ਤੇ ਮੈਂ ਚੁਣ ਕੇ ਪੀਸ ਲੱਭਣਾ ਪੋਲਾ ਜਿਹਾ। ਠੀਕ ਆ ਬਾਈ ਰਾਜ ਨਹੀਂ?
ਹਾਂਜੀ।
ਪੀਸ ਚੰਗਾ।
ਜਿਹੜਾ ਲਾਂਭਾ ਨਾ
ਲਾਂਭਾ ਨਾ ਆਵੇ, ਕਿਉਂਕਿ ਲੰਮਾ ਸਮਾਂ ਇਹ ਕੰਮ ਕਰਨਾ ਆਪਾਂ। ਬੜਾ ਪ੍ਰੇਮ ਆ, ਸਤਿਕਾਰ ਕਰਦੇ ਆ, ਚੰਗਾ ਰਿਸਪੌਂਸ ਦਿੰਦੇ ਆ ਆਪਾਂ ਨੂੰ ਭੈਣ ਭਰਾ। ਉਹਨਾਂ ਦੇ ਧੰਨਵਾਦੀ ਆ ਦਿਲੋਂ, ਜਿਹੜੇ ਇਸ ਚੈਨਲ ਦੇ ਨਾਲ ਜੁੜੇ ਆ ਤੇ ਪਿਆਰ ਸਤਿਕਾਰ ਬਖਸ਼ ਰਹੇ ਆ। ਤੇ ਇਹੋ ਅਰਦਾਸ ਬੇਨਤੀਆਂ ਕਰਦੇ ਰਹਿੰਦੇ, ਸਤਿਗੁਰੂ ਉਹਨਾਂ ਨੂੰ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੀਂ ਜੋ ਇਸ ਚੈਨਲ ਦੇ ਜੁੜੇ ਨਾਲ। ਬਾਈ ਰਾਜ ਸਿਆਂ ਨੂੰ ਖੋਲ੍ਹ ਕੇ ਤੋਰ ਤਾਰਾ ਚੈੱਕ ਕਰਵਾਈਏ ਆਪਣੇ ਭੈਣ ਭਰਾਵਾਂ ਨੂੰ।
ਠੀਕ ਹੈ ਜੀ।
ਬਾਕੀ ਅਡਰ ਕੁਆਲਿਟੀ ਤੇ ਵੇਖ ਲਈ ਆ, ਫੁੱਟਬਾਲ ਵਾਂਗੂ ਬਣੀ ਆ ਸੱਜਣੋ, ਚੰਗੀ ਆ ਜਿੰਨੀ ਵੀ ਕਰਮਾਂ ਵਾਲੀ, ਤੇ ਪਿੱਛੋਂ ਤੇ ਵਲੈਤਣ ਗਾਂ ਹੀ ਸਮਝ ਲਓ। ਲਓ ਜੀ, ਤੋਰਾ ਤਾਰਾ ਚੰਗਾ ਮੈਂਹ ਦਾ, ਬਾਕੀ ਬੋਡੀ ਢਾਂਚੇ ਦੀ ਚੰਗੀ ਆ, ਪਿੱਠ ਪੁੜੇ ਦੀ ਸੋਹਣੀ ਮੈਂਹ, ਵਜਨ ਵੱਟਾ ਫੁੱਲ ਲੋਡ ਆ। ਲਓ ਜੀ, ਬਾਕੀ ਹਾਈਟ ਹੂਟ ਸੋਹਣੀ ਲੱਗੀ ਆ, ਸਿੰਗ ਮੂੰਹ ਦੀ ਵੀ ਚੰਗੀ ਆ ਤੇ ਬਿੱਲੀ ਮਣਕੀ ਅੱਖ ਆ, ਮੱਥੇ 'ਚ ਵੀ ਬੋਲ ਹੈਗਾ। ਬਾਕੀ ਤਕਰੀਬਨ ਕੋਈ ਰਾਤ ਨੂੰ ਸਮਾਂ ਅੱਜ ਸੂ ਪਊਗੀ ਕੋਈ 2-3 ਘੰਟਿਆਂ ਤੱਕ ਮੱਝ, ਬਾਈ ਕਹਿੰਦਾ। ਲਓ ਜੀ ਬਾਈ ਰਾਜਕੁਮਾਰ ਜੀ, ਇਹਦਾ ਕੀ ਆਪਾਂ ਮੁੱਲ ਕਿੰਨੇ ਦੇ ਦੇਣੀ ਆ?
ਮੁੱਲ ਆਪਾਂ ਵੀ 1.5 ਕੁ ਲੱਖ ਮੰਗ ਲਈਏ।
ਮੰਗਣ ਨੂੰ ਤੇ ਭਾਵੇਂ ਮੰਗ ਲਾ, ਚੀਜ਼ ਹੈਗੀ ਆ। ਨਾਲ ਹੀ ਗੱਲ ਨੀ, ਮੈਨੂੰ ਪਰ ਪਤਾ ਕਿ ਨਹੀਂ ਤਾਂ ਹਾਂ ਜਾਇਜ਼ ਦੇ ਦੇਣੀ ਆ।
ਇੱਕ 30 ਦੇ ਦਈਏ।
ਹੋਰ ਕਰੀਏ, ਵੱਡੇ ਵੱਡੇ ਗੱਫੇ ਖੁੱਲ੍ਹੇ ਕਰੀਏ ਛੋਟਾਂ।
10 ਦੀ ਦੇ ਦਈਏ।
ਨਹੀਂ, ਜ਼ਿਆਦਾ ਹੈ ਨਾ ਜੀ।
ਪੂਰੇ ਲੱਖ ਦੀ।
ਲੱਖ ਰੁਪਈਏ ਦੀ ਮੈਂਹ ਹੋ ਜਾਏਗੀ।
ਲੱਖ ਦੀ ਨਹੀਂ, ਹੋਰ ਛੋਟ ਕਰੀਏ ਤਾਂ ਕਰ ਦੇਣੀ।
3000 ਹੋਰ ਛੱਡ ਦਿੰਦੇ।
ਤਿੰਨ, ਦੋ ਹੋਰ, 95 ਦੀ ਮਾਰ ਦੇ ਥਾਪੀ। ਜਾਣ ਦੋ।
ਜਾ ਬਾਬਾ ਜੀ, ਹੋ ਗਈ।
ਜਾਣ ਦੋ। 95 ਮਾਰੋ ਥਾਪੀ।
ਹੁਣ ਛੋੜ ਹੀ ਹੋਣੀ 100 ਰੁਪਈਆ।
ਚੱਲ 100 ਹੀ ਕਰ ਦੇ।
ਥਾਪੀ ਮਹਾਰਾਜ ਦਾ ਨਾਮ।
ਲਓ ਜੀ ਸੱਜਣੋ, ਮੈਂਹ ਚੰਗੀ ਜੇ। ਬਾਰ-ਬਾਰ ਚਿੱਤ ਕਰਦਾ ਕਿ ਇਹ ਮੈਂਹ ਨੂੰ ਖੋਲ੍ਹ ਕੇ ਤੋਰ ਕੇ ਤੁਹਾਨੂੰ ਚੈੱਕ ਕਰਵਾਈਏ, ਕਿਉਂਕਿ ਜਦੋਂ ਨਗ ਸੋਹਣਾ ਹੁੰਦਾ ਨਾ ਅਗਲੇ ਬੰਨੇ ਤੇ ਚਿੱਤ ਉਦੋਂ ਕਰਦਾ ਕਿ ਦੁਬਾਰਾ ਇਹਨੂੰ ਖੋਲ੍ਹ ਖੋਲ੍ਹ ਕੇ ਚੈੱਕ ਕਰਾਈਏ। ਤੇ ਬਾਕੀ ਇਹ ਹੈ ਕਿ ਬੌਲਾ ਜਿਹੜਾ ਬਣ ਚੁੱਕਾ, ਦੇਖ ਲਓ, ਠੀਕ ਆ। ਥਣਾਂ ਚੋਂ ਧਾਰਾਂ ਰਾਜਕੁਮਾਰ ਬਾਈ ਆਪਣਾ ਮਾਰ ਕੇ ਵਿਖਾਉਂਦਾ। ਲਓ ਜੀ, ਮੋਗਾ ਸੱਜਣੋ, ਮੋਗਾ। ਤੇ ਲਓ ਜੀ, ਚੌਂ ਥਣਾਂ ਚੋਂ ਤਕਰੀਬਨ ਉਹਨਾਂ ਧਾਰਾਂ ਆਪਾਂ ਨੂੰ ਮਾਰ ਕੇ ਵਿਖਾਤੀਆਂ। ਏਦਾਂ ਮੈਂ ਨਹੀਂ ਦੇਖਿਆ ਕਿ ਮੈਂਹ ਖਲੋ ਕੇ ਜਿਹੜੀਆਂ ਧਾਰਾਂ ਮਰਵਾ ਦੂਗੀ, ਠੀਕ ਆ। ਅੱਜ ਕੱਲ੍ਹ ਕਈ ਵੰਡ ਵੜੇਵਾਂ ਪਾ ਕੇ ਅਗਲੇ ਬੰਨੇ ਤੇ ਜਾਂ ਕੋਈ ਡਾਂਗ ਸੋਟਾ ਫੜ ਕੇ ਫੇਰ ਹੱਥ ਲਵਾਉਂਦੀਆਂ, ਠੀਕ ਆ। ਇਹ ਵੇਖ ਲਓ, ਮੈਂਹ ਹਿੱਲੀ ਨਹੀਂ ਜੀ ਕਰਮਾਂ ਵਾਲੀ।
ਐਸ ਬੰਨੇ ਵੀ ਭਾਵੇਂ ਮਾਰ ਦੇ।
ਲਓ ਜੀ, ਜਿਹੜੇ ਮਰਜ਼ੀ ਬੰਨਿਓ ਬਾਈ ਕਹਿੰਦਾ ਬਹਿ ਕੇ ਥਣ ਖਿੱਚੀ ਜਾਓ, ਇਹ ਸਮਝ ਲਓ ਕਿ HF ਗਾਂ ਖਰੀਦਣ ਡਏ ਆ।
ਕਿ ਜਿੱਡੀ ਸੋਹਣੀ ਸੀਲ ਸਲਾਗ ਬਰਫ਼ ਦੇ ਵਿੱਚ ਲੱਗੀ ਪਈ, ਠੰਡੀ ਠਾਰ।
ਤੋਹਫਾ ਆ ਕੇ, ਤੋਹਫਾ ਆ ਕੇ।
ਤੋਹਫਾ ਇੱਕ।
ਬਹੁਤ ਹੀ ਜ਼ਿਆਦਾ ਸੀਲ ਤੇ ਸਲਾਗ ਗਿਆ।
ਨਹੀਂ, ਚੰਗੀ ਮੈਂਹ ਭਾ।
ਬਹੁਤ ਠੰਡੀ ਆ, ਭਾਵੇਂ ਇਹਨੂੰ ਪਿੱਛੋਂ ਦੀ ਚੋ ਲਾ, ਅੱਗੋਂ ਦੀ ਚੋ ਲਾ, ਪਰਲੇ ਦਾ ਦੀ ਚੋ ਲਾ।
ਨਹੀਂ, ਸੋਹਣੀ ਆ ਮੱਝ ਤੇਰੀ, ਮੁੱਲ ਵੀ ਤੂੰ ਜਾਇਜ਼ ਕੀਤਾ।
ਹਿਲਦੀ ਨਹੀਂ ਕਰਮਾਂ ਵਾਲੀ, ਏਡੀ ਸਲਾਗ ਆ।
ਇੱਕ ਗੱਲ ਹੋਰ ਆ ਸੱਜਣੋ, ਹੋਰ ਕਿਸੇ ਚੈਨਲ ਉੱਪਰ ਵੀਡੀਓ ਅਪਲੋਡ ਹੁੰਦੀ ਨਾ, ਇੱਕ 10-15 ਤੋਂ ਘੱਟ ਨਹੀਂ ਮੈਂਹ ਜਾਣੀ, ਹਨਾ?
ਨਹੀਂ ਭਾਜੀ। ਭਾਜੀ ਆਪਾਂ ਨੂੰ ਇਹ, ਆਪਾਂ ਚਲੋ ਗਰੰਟੀ ਨਹੀਂ ਦਿੰਦੇ, ਆਪਾਂ ਮੁੱਲ ਲਿਆਂਦੀ, ਪਰ ਮੈਨੂੰ ਉਹਨਾਂ 16 ਲੀਟਰ 15 ਦੀ ਗਰੰਟੀ ਦਿੱਤੀ ਜੀ ਇਹਦੀ ਮੱਝ ਦੀ।
ਬਾਕੀ ਚਲੋ ਆਪਣੇ ਕਰਮ ਆਪੋ ਆਪਣੇ, ਸਾਂਭ ਆਪੋ ਆਪਣੀ।
ਆ ਬਾਕੀ ਅੱਗੇ ਪਾਏ ਦਾ ਹੁੰਦਾ ਆ, ਆਪਾਂ ਨਹੀਂ ਚਲੋ ਇਹ ਜਿੱਦਿਆ ਕਰਦੇ ਹੁਣ, ਪਤਾ ਨਹੀਂ ਕੋਈ 12 ਚੋਵੇ 15 ਚੋਵੇ।
ਜਿਵੇਂ ਉਹਨਾਂ 16 ਕਿੱਲੋ ਦੁੱਧ ਆ ਏ, ਜਿੱਡਾ ਇਹਨੂੰ ਥਣ ਚੱਡਾ ਲੱਗਾ ਏ, ਪਿੱਛੋਂ ਗੈਂਸੀ ਭਗਾਨਾ ਜਿਹਾ ਬਣਾਈ ਫਿਰਦੀ, ਦੇਖ ਲਓ। ਉਦਾਂ ਤੇ ਲੱਗਦਾ ਹੀ ਆ ਦੁੱਧ ਚੰਗਾ ਕੱਢਣ ਵਾਲੀ, ਹਨਾ?
ਅਜੇ ਹੋਰ ਬਣ ਜਾਣਾ ਏ, ਅਜੇ ਮੱਝ ਨੇ ਬਣ ਜਾਣਾ।
ਮੈਂ ਸੂ ਕੇ ਬਣ ਜਾਣਾ।
ਤੁਹਾਡੀ ਤੋਂ ਲੈਣੇ ਆ।
ਤੇ 95 ਦੀ ਹੋ ਗਈ ਹਨਾ।
ਹਾਂਜੀ ਹਾਂਜੀ
ਦੂਜੇ ਨੰਬਰ ਤੇ ਝੋਟੀ ਆ ਗਈ।
ਹਾਂਜੀ ਹਾਂਜੀ।
ਇਹ ਤਕਰੀਬਨ ਕਿੰਨਾ ਕੁ ਸਮਾਂ ਲੈਂਦੀ? ਇਹ ਵੀ ਆੜ੍ਹਤੀਆਂ ਦੇ ਸਿਰਹਾਣੇ ਆ, ਕੋਈ ਗੋਲ ਮਟੋਲ ਜੀ ਬਣਾਈ ਪਈ ਦਾ, ਹਾਂ, ਹਨਾ?
ਬਾਬਾ ਜੀ ਕੋਕੇ ਲੱਗੇ ਪਏ ਆ।
ਕੋਕੇ ਪਏ ਆ।
ਕੋਕੇ ਜਿਹੜੇ ਪਏ ਵੀਰ ਜੀ।
ਬਾਕੀ ਇਹਨਾਂ ਕੀ ਕੱਚੀ ਹੈ, ਸਮਾਂ ਖੜਦੀ ਕੋਈ 10-12 ਦਿਨ ਦਾ, ਤੇ ਜ਼ਿਆਦਾ ਲੈ ਜੂਗੀ।
ਹਾਂਜੀ। ਨਹੀਂ, ਇਹ 8 ਦਿਨ ਅੱਜ ਦੇ ਵਾਰੇ ਦੇ ਦਿਨ ਪੂਰੇ ਹੋ ਜਾਣੇ।
ਅੱਛਾ, 8 ਦਿਨਾਂ ਨੂੰ ਦਿਨ ਹੋ ਜੂ ਪੂਰੇ, 2-4 ਦਿਨ ਉੱਤੇ ਵੀ ਖੜ ਸਕਦੀ ਸੱਜਣੋ।
ਹਾਂਜੀ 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 ਹਾਂਜੀ। ਯਾਨੀ ਕਿ ਇਹਦੇ ਦਿਨ ਪੂਰੇ ਹੁੰਦੇ ਆ 29 ਕੁ ਤਰੀਕ, 29 30 ਦੇ ਲਾਗੇ।
ਅੱਛਾ, ਲਓ ਜੀ, ਲਓ ਸੱਜਣੋ, ਲਾਇਓ।
ਇਹ ਵੀ ਓਡੀ ਆ ਬਾਬਾ ਜੀ।
ਇਹ ਵੀ ਵਜਨ ਵਾਟਾ ਚੰਗਾ ਏ। ਇਹ ਗੋਲ ਮਟੋਲ ਜੀ ਥੋੜੀ ਜੀ, ਆੜ੍ਹਤੀਆਂ ਦਾ ਸਿਰਹਾਣਾ ਸਮਝ ਲਓ ਕਿ ਖਰੀਦਣਾ ਅਸੀਂ।
ਝੋਟੀ ਇਹ ਵੀ ਬੜੀ ਸੋਹਣੀ, ਸਿੰਘ ਵੀ ਨਿੱਕਾ।
ਇਹ ਵੀ ਸਾਲਿਆਂ ਦੇ ਨਿਆਣੇ ਵਰਗੀ ਆ।
ਸਿੰਘ ਨਿੱਕਾ ਸੋਹਣਾ।
ਹਾਂ, ਤੇ ਇਹ ਵੀ ਠੰਡੀ ਬੜੀ ਕਾਹਲੀ, ਇਹਨੇ ਵੀ ਨਹੀਂ ਪੈਣਾ, ਜੇ ਇਹਨੂੰ ਮਰਜ਼ੀ ਨੂੰ ਫੜੀ ਚੱਲੇ ਫਿਰ।
ਲਓ ਜੀ, ਇਹ ਵੀ ਮਸਤ ਮਸਤੀ ਹਨਾ।
ਇਹ ਵੀ ਮਸਤੀ ਆ।
ਬਾਕੀ ਸੋਹਣੀ ਆ, ਮਗਰੋਂ ਪਿੱਠ ਪੁੜੇ ਦੀ ਸੋਹਣੀ ਆ ਸੱਜਣੋ। ਤੇ ਥਣ ਚੱਡਾ ਚੈੱਕ ਕਰ ਸਕਦੇ ਜੀ।
ਹਾਂਜੀ।
8-10 ਦਿਨ ਦਾ ਸਮਾਂ ਬਾਈ ਕਹਿੰਦਾ ਲੈ ਜਾਊਗੀ ਬੜੇ ਆਰਾਮਦਾਰੀ ਨਾਲ।
ਹੈਲੋ।
ਪਹਿਲਾਂ ਵੀ ਸੂ ਸਕਦੀ ਪੂਰੇ ਦਿਨਾਂ ਦੇ ਵੀ, 29 ਤਰੀਕ ਨੂੰ ਵੀ ਸੂ ਸਕਦੀ, 30 ਨੂੰ।
ਹਾਂ, ਤੇ ਕੀ ਇਹਦਾ ਫਿਰ ਕੀ ਮੁੱਲ ਲੈਦੇ ਆ?
ਇਹਦਾ ਵੀ ਲੱਖ ਕਰੀਏ,
ਲੱਖ ਕਰੀਏ, ਲੱਖ ਕਰਨ ਨੂੰ ਕਰ ਲਗੇ, ਥੋੜਾ ਜਾਇਜ਼ ਥਾਪੀ ਮਾਰ ਦਈਏ,
ਚੱਲ 90 ਦੀ ਦੇ ਦਾਂਗੇ,
ਹੋਰ ਕਰ ਦਈਏ,
85 ਦੀ ਦੇ ਦਾਂਗੇ,
ਦੋ ਹੋਰ ਡਾ ਦਈਏ,
83 ਦੀ ਦੇ ਦਾਂਗੇ,
82 ਦੀ ਦੇ ਦਈਏ, ਤੇ 80 ਦੀ ਚੰਗੀ ਲੱਗਦੀ, 80 ਦੀ ਦੇ ਦਈਏ।
82 ਦੀ ਦੇ ਦਾਂਗੇ, 80 ਦੀ ਦੇ ਦਾਂਗੇ।
ਮਾਰੋ ਥਾਪੀ। ਲਓ ਜੀ, 80,000 ਦੇ ਵਿੱਚ ਬਾਈ ਕਹਿੰਦਾ ਜਿਹੜੀ ਜੈਸ ਨੂੰ ਉਹ ਕਰ ਦਾਂਗੇ, ਤੇ ਉਹ 95 ਦੇ ਵਿੱਚ ਦੋਵੇਂ ਮੱਝਾਂ ਚੰਗੀਆਂ।
ਆ ਲੈ 80 ਦੀ ਹੋ ਗਈ। ਹਾਂ, ਆ 80,000 ਚ, ਆ 95,000 ਚ।
ਆਹ ਤੇ ਜੋੜਾ ਜਿਹਨੂੰ ਚੰਗਾ ਲੱਗਦਾ ਹੈ, ਟਾਈਮ ਸਿਰ ਫੱਟੇ ਚੱਕ ਦਿਓ।
ਹਾਂਜੀ,
ਮੱਝਾਂ ਦੋਵੇਂ ਸੋਹਣੀਆਂ ਜੇ ਸੱਜਣੋ, ਸੋਹਣੀਆਂ ਏ, ਰੇਟ ਵੀ ਜਾਇਜ਼ ਬਾਈ ਨੇ ਪਾਏ ਆ।
ਇਹ ਵੀ ਰੜਕੀ ਝੋਟੀ ਬਾਬਾ ਜੀ।
ਬਾਕੀ ਉਹ ਤਕਰੀਬਨ ਬਿਲਕੁਲ ਤਿਆਰੀ 'ਚ ਸੂਣ ਨੂੰ। ਤੇ ਜੇ ਕਿਸੇ ਨੇ ਫੋਨ ਨੰਬਰ, ਕਨੈਕਟ ਨੰਬਰ ਸ਼ਾਰਟ 'ਚ ਚੱਲਦੇ ਹੋਣਗੇ, ਗੱਲਬਾਤ ਕਰਕੇ ਪੁੱਛ ਸਕਦਾ ਕਿ ਸੂਈ ਸਾਈ ਖੜਨੀ ਉਹਦੇ ਰਾਤ ਸੂਈ ਪੈਣੀ ਆ। ਇਹ ਜੋ 10-12 ਦਿਨ ਦਾ ਸਮਾਂ ਲੈਂਦੀ ਸੂਣ ਵਿੱਚ। ਸਾਰੀ ਡਿਟੇਲ ਦੇਤੀ, ਨੰਬਰ ਕਨੈਕਟ ਨੰਬਰ ਬਾਈ ਦਾ ਉੱਪਰ ਚੱਲੂਗਾ। ਤੇ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਖੇਮਕਰਨ ਦੇ ਲਾਗੇ।
ਲਓ ਭਾਈ ਸੱਜਣੋ, ਜਿਹੜੀ ਮੱਝ ਦੀ 15 ਕਿੱਲੋ ਵਾਲੀ ਦੀ ਗੱਲ ਕਰਦੇ ਹਾਂ, ਉਹ ਸੂਪੀ ਆ ਰਾਤ, ਠੀਕ ਆ।
ਲਓ ਜੀ, ਇਹ ਮੱਝ ਕੱਟਾ ਦਿੱਤਾ ਜੀ।
ਵੀਡੀਓ ਸ਼ਾਮੀ ਅਪਲੋਡ ਹੋਈ ਆ ਤੇ ਰਾਤ ਮੱਝ ਸੂਪੀ ਆ, ਕਟਾ ਦਿੱਤਾ ਏ। ਹੁਣ ਜਾਣੀ ਕਿ ਸਾਰਾ ਹੀ ਡਰ ਡੁੱਕਰ ਲੈ ਗਿਆ ਏ। ਵੈਸੇ ਵੀ ਤਹਾਂ ਵੇਖੀ ਹੈ ਸਾਰੀ ਵੀਡੀਓ ਦੇ ਵਿੱਚ, ਚੰਗੀ ਠੰਡੇ ਸੀਲ ਸਲਾਗ ਆ। ਜਿੱਧਰੋਂ ਮਰਜ਼ੀ ਬਹਿ ਕੇ ਇਹਨੂੰ ਦੋਹਾਂ ਬੰਨਿਆਂ ਤੋਂ ਭਾਵੇਂ ਚੋਈ ਜਾਈਏ, HF ਗਾਂ ਵਾਂਗੂ ਠੰਡੀ ਤੇ ਸੀਲ ਆ। ਤੇ ਹੁਣ ਆਪਣੀ ਖਰੀਦਦਾਰੀ ਕਰ ਲਿਓ, ਸੂਪੀ ਆ। ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।